ਇੱਕ ਵੀਰ ਆਇਆ ਇੱਥੋਂ ਸੰਗਰੂਰ ਤੋਂ ਚੱਲ ਕੇ, ਅਸੀਂ ਇਕੱਠੇ ਨੌਕਰੀ ਕਰਦੇ ਸਾਂ। ਗੁਰਤੇਜ ਸਿੰਘ ਉਸ ਬੱਚੇ ਦਾ ਨਾਮ ਹੈ, ਗੁਰਤੇਜ ਸਿੰਘ। ਤੇ ਬ੍ਰੇਨ ਟਿਊਮਰ ਹੋ ਗਿਆ ਸੰਗਤ ਜੀ ਉਹਨੂੰ, ਬ੍ਰੇਨ ਟਿਊਮਰ। ਡਾਕਟਰ ਨੇ ਉਹਨੂੰ ਕਿਹਾ ਸੀ ਛੇ ਮਹੀਨੇ ਦਾ ਟਾਈਮ ਹੈ, ਇਹ ਲਾਈਵ ਚੱਲ ਰਿਹਾ, ਮੈਂ ਬੇਨਤੀ ਕਰਨਾ ਤੇ ਨਾਲੇ ਪਾਤਸ਼ਾਹ ਦੀ ਹਜ਼ੂਰੀ 'ਚ ਬੈਠਾ, ਨਾਲੇ ਨਾਮ ਲੈ ਰਿਹਾ, ਧਿਆਨ ਨਾਲ ਸੁਣਿਓ। ਅਸੀਂ ਇਕੱਠੇ ਨੌਕਰੀ ਚੌਦਾਂ ਸਿੱਖ ਵਿੱਚ ਕਰਦੇ ਸਾਂ। ਉਹ ਕਹਿੰਦਾ ਵੀ ਮੈਂ ਤੁਹਾਨੂੰ ਜਾਣਦਾ ਸੀ, ਪਰ ਮੈਨੂੰ ਨਹੀਂ ਉਹਦੇ ਬਾਰੇ ਇੰਨਾ ਪਤਾ ਸੀ, ਕਿਉਂਕਿ ਮੇਰਾ ਇੰਨਾ ਖਿਆਲ ਕਿਸੇ ਵਾਸਤੇ ਨਹੀਂ ਰਹਿੰਦਾ ਸੀ, ਆਪਣੀ ਮਸਤੀ ਵਿੱਚ ਬਸ। ਚਲੋ ਕੀਰਤਨ ਕਰਦੇ ਸੀ, ਸੰਗਤ ਆਉਂਦੀ ਸੀ, ਉਹ ਜਾਣਦਾ ਸੀ, ਪਰ ਮੈਂ ਉਹ ਵੀਰ ਨੂੰ ਘੱਟ ਜਾਣਦਾ ਸੀ, ਵੀ ਇੰਨਾ ਮੈਨੂੰ ਪਹਿਚਾਣ ਨਹੀਂ ਸੀ ਉਹਦੀ। ਉਹ ਦਿੱਲੀ ਆਰ ਆਰ ਹਸਪੀਟਲ ਵਿੱਚ ਐਡਮਿਟ ਹੋ ਗਿਆ। ਜਦੋਂ ਉਹਨੂੰ ਚੱਕਰ ਆਇਆ ਨਾ, ਡਿੱਗਿਆ ਥੱਲੇ, ਤੇ ਉਹਨੂੰ ਐਡਮਿਟ ਕਰਾਇਆ ਗਿਆ, ਤੇ ਉਹ ਬਿਮਾਰੀ ਚੈੱਕ ਹੋਈ ਤੇ ਬ੍ਰੇਨ ਟਿਊਮਰ, ਤੇ ਬਿਮਾਰੀ ਫੈਲਰ ਗਈ ਜ਼ਿਆਦਾ ਸੰਗਤ ਜੀ। ਹੁਣ ਡਾਕਟਰ ਆਏ, ਡਾਕਟਰ ਦਾ ਸੁਭਾਅ ਉਹ ਵੇਖ ਲੈਂਦੇ ਨੇ ਬੰਦੇ ਨੂੰ, ਡਾਕਟਰ ਇਦਾਂ ਨਹੀਂ ਬਣੇ, ਪੜ੍ਹ ਲੈਂਦੇ ਨੇ ਬੰਦੇ ਦੀ ਸ਼ਕਲ ਨੂੰ, ਪੜ੍ਹ ਲੈਂਦੇ ਨੇ ਉਹ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹਦਾ ਸਿਸਟਮ ਕਿੱਥੇ ਚੱਲ ਰਿਹਾ ਹੈ। ਉਹ ਫਿਰ ਇੰਗਲਿਸ਼ ਵਿੱਚ ਬੋਲੇ ਦੋਨੋਂ ਡਾਕਟਰ। ਕਹਿੰਦਾ ਦੋ ਡਾਕਟਰ ਮੇਨ ਸੀ, ਬਾਕੀ ਦਸ ਬਾਰਾਂ ਦੀ ਟੀਮ ਸੀ। ਦੋ ਨੂੰ ਮੈਂ ਜਾਣਦਾ ਸੀ ਜਿਹੜੇ main specialist. Delhi R R hospital world ਦਾ ਦੂਜਾ ਹਸਪੀਟਲ ਹੈ ਸੰਗਤ ਜੀ, ਵਰਲਡ ਦੇ ਵਿੱਚ ਦੂਜਾ ਦਿੱਲੀ ਆਰ ਆਰ ਹਸਪੀਟਲ। ਵਿਦੇਸ਼ਾਂ ਤੋਂ ਡਾਕਟਰ ਆਉਂਦੇ ਨੇ, ਅੰਗਰੇਜ਼ ਡਾਕਟਰ, ਉੱਥੇ ਮਿਲਣਗੇ ਤੁਹਾਨੂੰ। ਤੇ ਉਹ ਕਹਿੰਦਾ, ਉਹ ਇੰਗਲਿਸ਼ ਵਿੱਚ ਗੱਲ ਕਰਦੇ ਨੇ ਡਾਕਟਰ, ਕਹਿੰਦਾ ਇੱਕ ਮੇਰਾ ਮੰਜਾ ਲੱਗਾ, ਇੱਕ ਨਾਲ ਵਾਲੇ ਦਾ ਮੰਜਾ। ਹੁਣ ਵਾਰਡ ਇੱਕੋ ਹੀ ਸੀ ਨਾ, ਸਰਜੀਕਲ ਵਾਰਡ ਤੇ ਸਰਜੀਕਲ ਹੀ ਹੋਣਗੇ। ਤੇ ਹੁਣ ਬ੍ਰੇਨ ਟਿਊਮਰ ਹੈ ਤੇ ਉਹ ਬ੍ਰੇਨ ਟਿਊਮਰ ਵਾਲੇ ਸਾਰੇ ਉੱਥੇ, ਕੈਂਸਰ ਵਾਲੀ ਵਾਰਡ ਸੀ। ਤੇ ਕਹਿੰਦਾ ਡਾਕਟਰ ਕਹਿੰਦੇ ਨੇ ਇਸ਼ਾਰਾ ਕਰਕੇ, ਇਹ ਬੈੱਡ ਵਾਲਾ ਤੇ ਇਹ ਬੈੱਡ ਵਾਲਾ, ਕਹਿੰਦੇ ਇੰਗਲਿਸ਼ ਵਿੱਚ ਕਹਿੰਦੇ ਨੇ ਉਹ ਦੋਨੋਂ, ਵੱਧ ਤੋਂ ਵੱਧ ਡਾਕਟਰ ਛੇ ਮਹੀਨੇ ਰਹਿਣਗੇ ਇਹ ਦੋਨੋਂ, ਖਤਮ। ਇਹਨਾਂ ਦੀ ਰਿਪੋਰਟ ਬੋਲ ਰਹੀ ਹੈ ਤੇ ਇਹਨਾਂ ਦੀ ਰਿਪੋਰਟ ਫਿਰ ਦੁਬਾਰਾ ਕਰਾਈ ਜਾਵੇ। ਗੁਰਤੇਜ ਸਿੰਘ ਕਹਿੰਦਾ ਮੈਂ ਤੇ ਸੀ ਸਿੱਧਾ ਸਾਦਾ ਬੰਦਾ, ਡੇਂਜਰ ਡੂੰਜਰ ਤੇ ਮੇਰੇ ਸਮਝ ਵਿੱਚ ਆ ਗਿਆ ਵੀ ਜਦੋਂ ਉਹਨੇ ਕਿਹਾ ਵੈਰੀ ਡੇਂਜਰ ਵੈਰੀ ਡੇਂਜਰ, ਵੀ ਖਤਰੇ ਵਾਲਾ ਕੰਮ ਹੈ। ਕਹਿੰਦਾ ਬਾਕੀ ਨਹੀਂ ਇੰਗਲਿਸ਼ ਮੈਨੂੰ ਸਮਝ ਲੱਗੀ ਉਹਨਾਂ ਦੀ। ਕਹਿੰਦਾ ਜਿਹੜਾ ਨਾਲ ਸੀ ਉਹ ਪੜ੍ਹਿਆ ਲਿਖਿਆ ਸੀ, ਉਹ ਸਮਝ ਗਿਆ ਸਾਰਾ ਕੁਝ। ਉਹ ਤਾਂ ਕਹਿੰਦਾ ਚੰਗੀ ਉਹਦੀ ਪੜ੍ਹਾਈ ਸੀ, ਮੁੰਡਾ ਬਹੁਤ ਪੜ੍ਹਿਆ ਸੀਗਾ, ਨੌਲੇਜ ਸੀ ਉਹਨੂੰ। ਕਹਿੰਦਾ ਉਹਦੀ ਅੱਖਾਂ 'ਚ ਪਾਣੀ ਨਿਕਲ ਗਿਆ। ਕਹਿੰਦਾ ਡਾਕਟਰ ਵੇਖੀ ਜਾਵੇ, ਕਹਿੰਦਾ ਪੁੱਛਦਾ ਤੂੰ ਕਿੰਨਾ ਪੜ੍ਹਿਆ ਓਏ?
ਸਿੰਘ ਸਾਹਿਬ ਕਿੰਨੇ ਪੜ੍ਹੇ ਹੋ? ਕਹਿੰਦਾ, ਉਹ ਕਹਿੰਦਾ ਜੀ ਮੇਰੀ ਇੰਨੀ ਪੜ੍ਹਾਈ। ਕਹਿੰਦਾ ਫਿਰ ਉਹਨੇ ਕਿਹਾ ਇੰਗਲਿਸ਼ ਵਿੱਚ ਵੀ ਘਬਰਾਵੀਂ ਨਾ, ਕੁਛ ਨਹੀਂ ਹੁੰਦਾ, ਹੌਸਲਾ ਤੇ ਦੇਣਾ ਸੀ। ਪਰ ਡਾਕਟਰ ਕਹਿੰਦਾ ਕਹਿ ਗਿਆ ਸਾਰਾ ਕੁਝ ਵੀ ਵੱਧ ਤੋਂ ਵੱਧ ਛੇ ਮਹੀਨੇ ਬੰਦਾ ਜੀ ਸਕਦਾ, ਇਹ ਖਤਮ ਨੇ ਦੋਨੋਂ। ਇਹਨਾਂ ਦੇ ਪਰਿਵਾਰ ਨੂੰ ਇਤਲਾਹ ਦੇ ਦਿਓ ਵੀ ਇਹ ਦੋਨੋਂ ਬੱਚੇ ਖਤਮ ਨੇ, ਕਿਉਂ ਰਿਪੋਰਟ ਬੋਲ ਰਹੀ ਹੈ ਵੀ ਕੈਂਸਰ ਨੇ ਹੁਣ ਇਹਨਾਂ ਨੂੰ ਛੱਡਣਾ ਨਹੀਂ। ਕਹਿੰਦਾ ਵੀ ਮੈਂ ਵੀ, ਮੈਨੂੰ ਉਹਨੇ ਦੱਸਿਆ ਤੇ ਕਹਿੰਦਾ ਮੈਂ ਨਾ ਜਦੋਂ ਕਹਿੰਦਾ ਮੈਨੂੰ ਕਹਿੰਦਾ ਗੁਰਤੇਜ ਤੈਨੂੰ ਪਤਾ ਹੈ ਡਾਕਟਰ ਨੇ ਕਹਿ ਦਿੱਤਾ ਆਪਾਂ ਛੇ ਮਹੀਨੇ ਆ। ਕਹਿੰਦਾ ਮੇਰੇ ਹੱਥ ਤੋਂ ਪਾਣੀ ਛੁੱਟ ਗਿਆ। ਕਹਿੰਦਾ ਕਹਿੰਦਾ ਮੇਰੇ ਹੱਥੋਂ ਪਾਣੀ ਛੁੱਟ ਗਿਆ। ਕਹਿੰਦਾ ਮੈਂ ਘਬਰਾ ਗਿਆ, ਮੇਰੀ ਮੌਤ ਹੋ ਜਾਣੀ। ਕਹਿੰਦਾ ਮੈਨੂੰ ਆਪਣੇ ਪੁੱਤਰ ਯਾਦ ਆਵੇ, ਆਪਣੀ ਮਾਂ ਯਾਦ ਆਵੇ, ਆਪਣੇ ਘਰ ਵਾਲੀ ਯਾਦ ਆਵੇ। ਕਹਿੰਦਾ ਬਾਬਾ ਜੀ ਮੇਰਾ ਮੂੰਹ ਸੁੱਕ ਗਿਆ। ਕਹਿੰਦਾ ਤੇ ਜਿਹੜਾ ਅਟੈਂਡਰ ਨਾਲ ਸੀ ਨਾ, ਕਹਿੰਦਾ ਉਹ ਵੀ ਮੇਰੀ ਪਲਟਨ ਦਾ, ਉਹਦਾ ਨਾਮ ਸੁਖਦਰਸ਼ਨ ਸਿੰਘ। ਕਹਿੰਦਾ ਮੈਨੂੰ ਪੁੱਛਦਾ ਵੀ ਆ ਕੇ ਗੁਰਤੇਜ ਤੂੰ ਇੰਨਾ ਯਾਰ ਕਿਉਂ ਘਬਰਾ ਗਿਆ, ਕੀ ਗੱਲ ਏ? ਆ ਚਾਰ ਪੰਜ ਦਿਨ ਦੀ ਘਟਨਾ ਸਾਰਾ ਦੱਸ ਕੇ ਗਏ ਨੇ, ਨਾ ਭੈਣਾਂ ਨਾ ਪੁੱਛ ਸਕਦੇ ਹੋ। ਕਹਿੰਦਾ ਮੈਨੂੰ ਪੁੱਛਦਾ ਕੀ ਹੋਇਆ? ਕਹਿੰਦਾ ਉਹ ਮੈਨੂੰ ਡਾਕਟਰ ਕਹਿ ਕੇ ਗਿਆ ਤੇਰੀ ਰਿਪੋਰਟ ਕਹਿੰਦੀ ਏ ਤੂੰ ਛੇ ਮਹੀਨੇ ਤੋਂ ਬਾਅਦ ਜਿੰਦਾ ਨਹੀਂ ਰਹਿ ਸਕਦਾ। ਕਹਿੰਦਾ ਕਿਉਂ ਘਬਰਾਨਾ ਓਏ, ਤੂੰ ਡਰਨਾ, ਆਪਣੇ ਬਾਬਾ ਜਸਵਿੰਦਰ ਸਿੰਘ ਹੈਗੇ ਨੇ ਨਾ, ਉਹ ਗੁਰੂ ਗ੍ਰੰਥ ਸਾਹਿਬ ਨਾਲ ਬੜਾ ਪਿਆਰ ਕਰਦੇ ਨੇ। ਕਹਿੰਦਾ ਮੈਂ ਵੇਖਿਆ ਜਦੋਂ ਖੜ ਕੇ ਅਰਦਾਸ ਕਰਦੇ ਨੇ ਬਾਪੂ ਉਹਨਾਂ ਨੂੰ ਖਾਲੀ ਨਹੀਂ ਮੋੜਦਾ। ਕਹਿੰਦਾ ਆਪਾਂ ਉਹਨਾਂ ਨਾਲ ਰਹੇ ਆ, ਉਹ ਸਾਡਾ ਕਹਿਣਾ ਮੰਨਣਗੇ। ਮੈਂ ਦੱਸ ਰਿਹਾ ਸੀ, ਮੈਂ ਕਿਹਾ ਓਏ ਮੈਂ ਸੰਗਤ ਦੀ ਬਲੇਸਿੰਗ ਨਾਲ ਤੁਰਿਆ ਫਿਰਨਾ, ਇਹ ਅਸੀਸਾਂ ਲੱਗਦੀਆਂ ਨੇ ਗੁਰੂ ਦੇ ਪਿਆਰਿਆਂ ਦੀਆਂ, ਉਹਨਾਂ ਦੁਖਿਆਰੀ ਲੋਕਾਂ ਦੀਆਂ ਅਸੀਸਾਂ ਲੱਗਦੀਆਂ ਨੇ। ਏਦਾਂ ਏਦਾਂ ਦੁਆ ਦਿੰਦੇ ਨੇ ਲੋਕ। ਤੇ ਸੰਗਤ ਜੀ ਮੈਂ ਨਾ ਆਪਣੇ ਘਰ ਸੀ ਉਦੋਂ, ਪਿੰਡ ਹੁੰਦੇ ਸੀ ਵਾਹਿਗੁਰੂ, ਇੱਥੇ ਸਾਂ ਤੇ ਮੇਰੇ ਮਨ ਨੂੰ ਇੱਕ ਖਿੱਚ ਪਈ। ਮੈਂ ਪਲਵਿੰਦਰ ਨੂੰ ਕਿਹਾ, ਮੈਂ ਕਿਹਾ ਯਾਰ ਮੈਂ ਸੋਢੀ ਸੁਲਤਾਨ ਪਾਤਸ਼ਾਹ ਦੇ ਦਰ ਤੇ ਜਾਣਾ ਯਾਰ, ਦਰਬਾਰ ਸਾਹਿਬ, ਮੈਂ ਨਹੀਂ ਰਹਿਣਾ, ਮੈਂ ਚੱਲਣਾ ਹੈ। ਮੇਰਾ ਸੁਭਾਅ ਇਦਾਂ ਦਾ ਹੈ, ਪੰਜ ਮਿੰਟ 'ਚ ਤਿਆਰੀ ਕਰਕੇ ਅਸੀਂ ਗੱਡੀ ਲੈ ਜਾਂਦੇ ਹੁੰਦੇ ਹਾਂ। ਮੈਂ ਕਿਹਾ ਚੱਲੀਏ ਦਰਬਾਰ ਸਾਹਿਬ। ਇਹਨੇ ਵੇਖਿਆ ਵੀ ਬਾਬਾ ਜੀ ਮਿੰਟ 'ਚ ਤਿਆਰ ਹੋ ਗਏ। ਮੈਨੂੰ ਖਿੱਚ ਪਵੇ ਸੰਗਤੇ, ਮੇਰੇ ਕੋਲ ਰਿਹਾ ਨਾ ਜਾਵੇ। ਤੇ ਜਦੋਂ ਕਰਤਾਰਪੁਰ ਅਸੀਂ ਉੱਥੇ ਪਹੁੰਚੇ ਨਾ, ਅੰਮ੍ਰਿਤਸਰ ਤੋਂ ਪਹਿਲਾਂ ਕਰਤਾਰਪੁਰ ਆਉਂਦਾ ਨਾ, ਅਸੀਂ ਉੱਥੇ ਪਹੁੰਚੇ ਤੇ ਮੇਰੀ ਆਦਤ ਹੈ ਮੈਂ ਫੋਨ ਜ਼ਰੂਰ ਹੈ ਮੇਰੇ ਕੋਲ, ਸਿਰਫ ਆਪਣੀ ਮਾਂ ਤੋਂ ਬਗੈਰ ਮੈਂ ਕਿਸੇ ਦਾ ਫੋਨ ਨਹੀਂ ਚੁੱਕਦਾ, ਕੋਈ ਹੋਵੇ, ਸਿਰਫ WhatsApp ਤੇ ਮੈਸੇਜ ਕੋਈ ਕਰੇ ਤੇ ਉਹ ਵੀ ਵੇਖ ਕੇ ਵੀ ਬੰਦਾ ਜਵਾਬ ਦੇਣ ਜੋਗਾ ਹੈਗਾ ਜਾਂ ਨਹੀਂ ਹੈ, ਫਿਰ ਦੇ ਦਈਦਾ, ਨਹੀਂ ਤੇ ਨਾ।
ਤੇ ਸਾਧ ਸੰਗਤ, ਉਹ ਉਸ ਦਿਨ ਫੋਨ ਆਇਆ ਤੇ ਮੇਰੇ ਹੱਥ 'ਚ ਫੋਨ, ਮੈਂ ਤਾਂ ਅਗਲੀ ਸੀਟ ਤੇ ਬੈਠਾ ਸੀ ਤੇ ਮੈਂ ਫੋਨ ਚੁੱਕ ਲਿਆ ਤੇ ਵੀਡੀਓ ਕਾਲ ਗੱਲ ਕਰ ਰਿਹਾ ਗੁਰਤੇਜ ਮੇਰੇ ਨਾਲ ਵੀਡੀਓ ਕਾਲ। ਮੈਂ ਕਿਹਾ ਹਾਂ ਵੀ ਕਾਕੇ ਕਿੱਦਾਂ, ਠੀਕ ਠਾਕ ਹੈ? ਮੈਂ ਕਿਹਾ ਤੂੰ ਇਹ ਹਸਪੀਟਲ ਆ ਗਿਆ? ਏਦਾਂ ਮੈਂ ਉਹਦੇ ਨਾਲ ਵੀਡੀਓ ਕਾਲਿੰਗ ਗੱਲ ਕਰ ਰਿਹਾ। ਕਹਿੰਦਾ ਬਾਬਾ ਜੀ ਮੈਂ ਤੁਹਾਡੀ ਯੂਨਿਟ ਦਾ। ਮੈਂ ਕਿਹਾ ਹਾਂ ਹਾਂ ਬੱਚੇ ਪਤਾ ਲੱਗ ਗਿਆ ਮੈਨੂੰ, ਦੱਸ ਕੀ ਹਾਲ ਹੈ, ਮੈਂ ਤੇਰੀ ਕੀ ਸੇਵਾ ਕਰ ਸਕਦਾ, ਮੈਂ ਤੇਰੇ ਨਾਲ ਕਿੱਥੇ ਖੜ ਸਕਦਾ, ਦੱਸ ਮੈਨੂੰ। ਕਹਿੰਦਾ ਮੈਨੂੰ ਨਾਲੇ ਰੋ ਪਿਆ ਤੇ ਨਾਲੇ ਆਖਦਾ ਮੈਨੂੰ ਬ੍ਰੇਨ ਟਿਊਮਰ ਹੈ। ਆਵੇਗਾ ਇੱਥੇ ਮਿਲਣ ਵਾਸਤੇ, ਮੈਂ ਸੰਗਤ ਨੂੰ ਮਿਲਾਵਾਂਗਾ ਸਾਰੀ ਨੂੰ। ਕਹਿੰਦਾ ਮੈਨੂੰ ਬ੍ਰੇਨ ਟਿਊਮਰ ਹੈ, ਮੈਨੂੰ ਡਾਕਟਰ ਨੇ ਇਦਾਂ ਦਾ ਜਵਾਬ ਦਿੱਤਾ। ਮੈਂ ਕਿਹਾ ਛੱਡ ਯਾਰ, ਕਿਹੜੀ ਗੱਲ ਕਰਨਾ ਪਿਆ, ਤੈਨੂੰ ਡਾਕਟਰ ਨੇ ਕਿਹਾ ਨਾ, ਤੈਨੂੰ ਗੁਰੂ ਗ੍ਰੰਥ ਸਾਹਿਬ ਨੇ ਕਿਹਾ ਮੇਰਾ ਵੈਦ
ਗੁਰੂ ਗੋਬਿੰਦਾ।
ਤੈਨੂੰ ਵੈਦਾਂ ਦੇ ਵੈਦ ਗੁਰੂ ਗ੍ਰੰਥ ਸਾਹਿਬ ਨੇ ਕਿਹਾ ਤੂੰ ਮਰ ਜਾਏਗਾ। ਕਹਿੰਦਾ ਨਹੀਂ। ਮੈਂ ਕਿਹਾ ਤੂੰ ਜਿੰਦਾ ਰਹੇਗਾ। ਕਹਿੰਦਾ ਮੇਰੇ ਲਈ ਅਰਦਾਸ ਕਰੋਗੇ? ਮੈਂ ਕਿਹਾ ਸੱਚੀ ਗੱਲ, ਮੈਂ ਤੇਰੇ ਲਈ ਆਇਆ ਵਾਂ। ਉਹਨੂੰ ਹੌਸਲਾ ਦੇਣਾ ਸੀ ਨਾ ਮੈਂ। ਮੈਂ ਕਿਹਾ ਮੈਨੂੰ ਗੁਰੂ ਰਾਮਦਾਸ ਨੇ ਆਵਾਜ਼ ਮਾਰੀ ਏ, ਘਬਰਾਵੀਂ ਨਾ ਤੂੰ, ਤੂੰ ਬਚੇਗਾ, ਸਾਡੀ ਅਰਦਾਸ ਹੈ ਸੋਢੀ ਸੁਲਤਾਨ ਦੇ ਚਰਨਾਂ 'ਚ, ਕਿਉਂ ਘਬਰਾਨਾ ਤੂੰ ਯਾਰ। ਉਹਨੂੰ ਜਾਨ ਪੈ ਗਈ ਸੰਗਤ ਜੀ, ਉਹਦਾ ਦਿਲ ਵੱਡਾ ਹੋ ਗਿਆ। ਮਰੇ ਹੋਏ ਬੰਦੇ ਨੂੰ ਹੌਸਲਾ ਦੇਣਾ, ਕਿਸੇ ਡਿੱਗੇ ਹੋਏ ਨੂੰ ਹੌਸਲਾ ਦੇ ਦੋ, ਜਾਨ ਪੈ ਜਾਂਦੀ ਏ। ਜਦੋਂ ਡਾਕਟਰ ਕਹਿੰਦਾ ਨਾ ਤੈਨੂੰ ਕੁਝ ਨਹੀਂ, ਤੂੰ ਠੀਕ ਏ, ਅਗਲਾ ਬੰਦਾ ਅੱਧਾ ਤੇ ਉਦਾਂ ਹੀ ਠੀਕ ਹੋ ਜਾਂਦਾ। ਉਹ ਸੁਖਦਰਸ਼ਨ ਨੂੰ ਕਹਿੰਦਾ ਬਾਬਾ ਜੀ ਨੇ ਮੈਨੂੰ ਕਹਿ ਦਿੱਤਾ ਓਏ। ਮੈਂ ਬਾਬਾ ਜੀ ਨੇ ਕਹਿ, ਕਹਿੰਦਾ ਕਹਿ ਤਾ ਨਾ, ਲੈ ਹੁਣ ਤੈਨੂੰ ਕੁਝ ਨਹੀਂ ਹੁੰਦਾ। ਅਸੀਂ ਗਏ ਹਰਿਮੰਦਰ ਸਾਹਿਬ ਇਸ਼ਨਾਨ ਕੀਤਾ ਤੇ ਮੈਂ ਸਰੋਵਰ ਵਿੱਚ ਖੜ ਕੇ ਨਾ ਸੋਢੀ ਸੁਲਤਾਨ ਪਾਤਸ਼ਾਹ ਨੂੰ ਕਿਹਾ, ਦਾਤਾ ਗੁਰੂ ਰਾਮਦਾਸ ਮੈਂ ਤੇਰੇ ਚਰਨਾਂ ਵਿੱਚ ਆਇਆ ਤੇ ਤੂੰ ਲੈ ਕੇ ਆਇਆ, ਮੈਂ ਦੋਵੇਂ ਹੱਥ ਜੋੜ ਕੇ ਤੈਨੂੰ ਕਹਿਣਾ ਉਹਨੂੰ ਬਖਸ਼ ਦੇ, ਉਹਦੀ ਜਾਨ ਬਖਸ਼ ਦੇ, ਉਹ ਗਰੀਬ ਬੰਦਾ ਸਤਿਗੁਰੂ, ਉਹਦੇ ਪਰਿਵਾਰ ਨੂੰ ਬਖਸ਼ ਦੇ, ਲੋੜ ਏ ਉਹਦੀ। ਤੇ ਮੈਂ ਉੱਥੇ ਅਰਦਾਸ ਕਰਕੇ ਗੁਰੂ ਰਾਮਦਾਸ ਦੇ ਚਰਨਾਂ 'ਚ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਤੇ ਵਾਪਸ ਆ ਗਿਆ। ਤੇ ਇੱਕ ਮਹੀਨੇ ਬਾਅਦ ਫੇਰ ਰਿਪੋਰਟ ਹੁੰਦੀ ਉਹਦੀ, ਤੇ ਉਹਦੇ ਵਿੱਚ ਉਹਦੀ ਰਿਪੋਰਟ ਨਿਲ ਆਂਦੀ ਕਿ ਇਹਨੂੰ ਬ੍ਰੇਨ ਟਿਊਮਰ ਹੋਣ ਬਿਮਾਰੀ ਖਤਮ ਹੋ ਗਈ ਏ, ਬਸ ਇੰਨੀ ਕੁ ਇਹਦੀ ਦਵਾਈ ਚੱਲੇਗੀ, ਇਹਨੂੰ ਕੁਝ ਨਹੀਂ ਹੋਵੇਗਾ।
ਸਤਿ ਸ੍ਰੀ ਅਕਾਲ।
ਮੈਂ ਤਾਂ ਕਰਕੇ ਕਹਿਣਾ, ਇਹ ਗੁਰੂ ਗ੍ਰੰਥ ਸਾਹਿਬ ਦਾਤਾ ਏ। ਜੇ ਪਿਆਰ ਕਰਨਾ, ਇਹਦੇ ਨਾਲ ਕਰਕੇ ਵੇਖੀਏ। ਇਹ ਯਾਰੀ ਪਾਉਣੀ ਤੇ ਫਿਰ ਇਹਦੇ ਨਾਲ ਪਾ ਕੇ ਵੇਖੀਏ। ਇਹ ਬੜੀ ਪੈਜ ਰੱਖਦਾ ਹੈ। ਜਿੱਥੇ ਇਹਨੇ ਖੜ ਦੇਣਾ ਨਾ ਸਤਿਗੁਰ ਨੇ, ਉੱਥੇ ਕੋਈ ਦੂਜਾ ਨਹੀਂ ਖੜ ਸਕਦਾ।